ਆਪਣੇ ਕੋਲ ਮੋਟਰਸਾਈਕਲ ਆਇਆ, ਇਹ ਹੈਡਲਾਈਟ ਲਾਈ ਤੇ ਆਵਾਜ਼ ਆਉਣ ਲੱਗ ਜਾਂਦੀ ਆ। ਲਾਈ ਵੀ ਹੈਡਲਾਈਟ, ਹੈਡਲਾਈਟ ਔਨ ਕਰੀ। ਆ ਲਓ, ਹੁਣ ਹੈਡਲਾਈਟ ਔਨ ਕਰੀ ਆ। ਅੱਜ ਕਰੋ ਚੈੱਕ। ਹੈਡਲਾਈਟ ਔਨ ਕਰੀ ਤੇ ਆਵਾਜ਼ ਆਉਣ ਲੱਗ ਜਾਂਦੀ ਆ। ਬੰਦ ਕਰੀ ਹੈਡਲਾਈਟ। ਹੈਡਲਾਈਟ ਬੰਦ ਕਰੀ ਤੇ ਆਵਾਜ਼ ਹਟ ਗਈ। ਹੈਡਲਾਈਟ ਔਨ ਕਰਿਓ। ਆ ਲਓ, ਹੈਡਲਾਈਟ ਵੀ ਘੱਟ ਚੱਲਦੀ ਆ ਤੇ ਆ ਆਵਾਜ਼ ਇੱਧਰੋਂ ਕਾਫੀ ਜ਼ਿਆਦਾ ਵੱਧ ਜਾਂਦੀ ਆ। ਇਹ ਜੇ ਗੱਲ ਕਰੀਏ, ਹੁਣ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰਿਓ ਵੀਡੀਓ। ਇਹ ਆਵਾਜ਼ ਹੈਗੀ ਆ, ਬੰਦ ਕਰਦੇ ਆ। ਇਹ ਆਵਾਜ਼ ਹੈਗੀ ਆ ਮੈਗਨੇਟ ਦੀ। ਜਿਹੜੀਆਂ ਮੈਗਨੇਟ ਦੀਆਂ ਟੁਕੜੀਆਂ ਨੇ ਉਹ ਟੁੱਟ ਚੁੱਕੀਆਂ ਨੇ ਜਾਂ ਖੁੱਲ੍ਹ ਚੁੱਕੀਆਂ ਨੇ। ਇਹ ਹੋ ਸਕੇ ਤਾਂ ਮੈਗਨੇਟ ਕੋਸ਼ਿਸ਼ ਕਰੋ ਕਿ ਹਾਂਜੀ ਮੈਗਨੇਟ ਨਵਾਂ ਪਾਇਆ ਜਾਵੇ। ਜੇਕਰ ਤੁਸੀਂ ਕਿਸੇ ਵੀ ਐਮਰਜੈਂਸੀ ਕੰਡੀਸ਼ਨ 'ਚੋਂ ਤਾਂ ਤੁਸੀਂ ਇਹਦਾ ਇਲਾਜ ਵੀ ਕਰ ਸਕਦੇ ਹੋ ਕਿ ਹਾਂਜੀ ਇਹਦੇ ਉੱਤੇ ਤੁਸੀਂ ਫੈਵੀਕਵਿਕ ਲਾ ਕੇ ਤੁਸੀਂ ਜੇ ਕਿਤੇ ਬਾਹਰ ਅੰਦਰ ਗਏ ਹੋਏ ਹੋ ਤਾਂ ਤੁਸੀਂ ਕੰਮ ਸਾਰ ਵੀ ਸਕਦੇ ਹੋ ਕਿ ਹਾਂਜੀ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਤੁਸੀਂ ਇਹਦੇ 'ਤੇ ਮਤਲਬ ਇਹਨੂੰ ਮੋਟਰਸਾਈਕਲ ਨੂੰ ਸਟਾਰਟ ਕਰਕੇ ਫੈਵੀਕਵਿਕ ਪਾ ਕੇ ਤੁਸੀਂ ਇਹਨੂੰ ਕੁਛ ਟਾਈਮ ਕੱਢ ਸਕਦੇ ਹੋ। ਮਤਲਬ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਮੋਟਰਸਾਈਕਲ ਤੁਹਾਡਾ ਜਿੱਥੇ ਮਰਜ਼ੀ ਲੈ ਜਾਓ, ਚਾਰਜਿੰਗ ਵੀ ਫੁੱਲ ਕਰੂਗਾ ਅਤੇ ਕੋਈ ਆਵਾਜ਼ ਵੀ ਨਹੀਂ ਆਊਗੀ ਅਤੇ ਮੋਟਰਸਾਈਕਲ ਚੱਲੂਗਾ ਵੀ ਅਤੇ ਹੈਡਲਾਈਟ ਵੀ ਚੱਲੂਗੀ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। Nimma Bullet Khanna. ਇਹ ਜਾਣਕਾਰੀ ਇਸ ਲਈ ਦਿੱਤੀ ਹੈ, ਕਈ ਵਾਰ ਇੱਦਾਂ ਦੀ ਪ੍ਰੋਬਲਮ ਕਸਟਮਰ ਦੂਰ ਨੇੜੇ ਗਿਆ ਹੁੰਦੇ ਨੇ ਆਪਣੇ ਭਰਾ, ਉਹਨਾਂ ਨੂੰ ਆ ਜਾਵੇ ਤਾਂ ਇੱਦਾਂ ਇਹਦਾ ਸੋਲਿਊਸ਼ਨ ਹੋ ਸਕਦਾ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਦਾਂ ਹੀ ਹੋੜੀ ਹੋ ਛੋਟੀਆਂ ਛੋਟੀਆਂ ਹੋਰ ਵੀਡੀਓ ਲਈ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਇੱਦਾਂ ਹੀ ਆਪਾਂ ਹੋਰ ਵੀਡੀਓ ਪਾਉਂਦੇ ਰਹਾਂਗੇ।